ਲੰਬੇ ਸਿਰੜ ਨੂੰ ਤੁਸੀਂ ਪੱਲੇ ਬੰਨ੍ਹ ਕੇ ਜਿਸ ਤਰ੍ਹਾਂ ਦਾ ਅੰਦੋਲਨ ਵਿੱਢਿਆ, ਇਹ ਅੰਦੋਲਨ ਨੇ ਸਾਨੂੰ ਬਹੁਤ ਕੁਝ ਸਿਖਾਇਆ। ਸਾਡੇ ਸਾਹਮਣੇ ਸਾਡੇ ਭਾਰਤ ਦੀ ਕੁੱਲ ਸਮੱਸਿਆ ਕਿੱਥੋਂ ਪੈਦਾ ਹੁੰਦੀ ਹੈ, ਇਹਦਾ ਹੱਲ ਕੀ ਹੈ, ਇਸ ਬਾਰੇ ਬੜੀ ਡੂੰਘਾਈ ਦੇ ਵਿੱਚ ਹਰ ਰੋਜ਼ ਹੀ ਚਰਚਾਵਾਂ ਹੁੰਦੀਆਂ, ਸਟੇਜ ਤੋਂ ਬੁਲਾਰੇ ਗੱਲਬਾਤ ਸਾਂਝੀ ਕਰਦੇ ਆ। ਅਸੀਂ ਸਾਰੇ ਉਸ ਦਿਸ਼ਾ ਦੇ ਵੱਲ ਸੋਚ ਕੇ ਅੰਦੋਲਨ ਕਰ ਰਹੇ ਹਾਂ ਕਿ ਸਾਡਾ ਜਿਹੜਾ ਰਾਜ ਪ੍ਰਬੰਧ, ਸਾਡੇ ਦੇਸ਼ ਨੂੰ ਚਲਾਉਣ ਵਾਲੇ ਹਾਕਮ, ਇਹਨਾਂ ਦੇ ਪਿੱਛੇ ਬੈਠੇ ਉਹ ਵੱਡੇ ਵੱਡੇ ਪੂੰਜੀਪਤੀ ਕਾਰਪੋਰੇਟ ਘਰਾਣੇ ਤੇ ਉਹਨਾਂ ਸਾਮਰਾਜੀ ਮੁਲਕਾਂ ਦੀਆਂ ਨੀਤੀਆਂ ਸਾਨੂੰ ਮਜਬੂਰ ਕਰ ਰਹੀਆਂ ਨੇ ਇਹ ਲੰਬੇ ਅੰਦੋਲਨ ਜ਼ਾਲ ਹੋਣ में ਘੋਲ ਲੜਨ ਲਈ। ਤੇ ਜਦੋਂ ਫਿਰ ਇਹਨਾਂ ਲੜੇ ਜਾਣ ਵਾਲੇ ਘੋਲਾਂ ਦੇ ਵਿੱਚ ਸਾਨੂੰ ਲੱਗਦਾ ਵੀ ਆਹ ਗੱਲਾਂ ਸਾਡੇ ਸਾਹਮਣੇ ਦਿੱਕਤਾਂ ਬਣਦੀਆਂ, ਜਿਵੇਂ ਸਾਡੇ ਬਹੁਤ ਸਾਰੇ ਬੁਲਾਰੇ ਇਸ ਗੱਲ ਨੂੰ ਅੱਜ ਸਟੇਜ ਤੋਂ ਸਾਂਝੀ ਕਰਕੇ ਗਏ ਹੈ ਕਿ ਜਿਹੜੀ ਪਿੰਡਾਂ ਦੀ ਸਰਪੰਚੀ ਪੰਚੀ ਦੇ ਮਸਲੇ ਹੈ, ਉਹ ਮਸਲੇ ਸਾਡੀ ਇਸ ਵੱਡੀ ਲੜਾਈ ਜਿਹੜੀ ਦੇਸ਼ ਦੇ ਕਿਸਾਨਾਂ ਨੂੰ ਬਚਾਉਣ ਵਾਲੀ, ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਲੀ, ਦੇਸ਼ ਦੇ ਪਬਲਿਕ ਸੈਕਟਰ ਨੂੰ ਬਚਾਉਣ ਵਾਲੀ ਲੜਾਈ ਹੈ, ਇਸ ਦੇ ਵਿੱਚੋਂ ਗੱਲਾਂ ਡਿੱਕਾ ਬਣਦੀਆਂ। ਇਹ ਗੱਲ ਠੀਕ ਹੈ, ਸੱਚੀਓ ਬਣਦੀ ਹੈ, ਕਿਉਂਕਿ ਸਾਡੇ ਦਿਮਾਗਾਂ ਦੇ ਉੱਤੇ ਅਟੈਕ ਕਰਕੇ ਕਾਰਪੋਰੇਟ ਘਰਾਣੇ, ਉਹ ਵੱਡੇ ਸਰਮਾਏਦਾਰ, ਉਹ ਬਹੁਰਾਸ਼ਟਰੀ ਕੰਪਨੀਆਂ ਰਾਜ ਕਰਦੀਆਂ ਸਾਡੇ ਉੱਤੇ। ਤਾਂ ਇਸ ਸਿਸਟਮ ਨੂੰ ਜਿਹੜਾ ਵਿਅਕਤੀ ਸਮਝ ਗਿਆ, ਉਹ ਭਾਵੇਂ ਪਿੰਡਾਂ ਦੀ ਸਰਪੰਚੀ ਦੀ ਚੋਣ ਹੋਵੇ ਜਾਂ ਹੋਰ ਵੀ ਕੋਈ ਕਦਮ ਇਹੋ ਜਿਹੇ ਪਿੰਡ ਦੇ ਵਿੱਚ ਪੁੱਟੇ ਜਾਂਦੇ ਹੋਣ ਜਿਹਦੇ ਨਾਲ ਪਿੰਡ ਦੇ ਵਿੱਚ ਧੜਾ ਬਣਦਾ ਹੋਵੇ, ਲੋਕਾਂ ਦੀ ਏਕਤਾ ਨੂੰ ਸੱਟ ਵੱਜਦੀ ਹੋਵੇ, ਉਹ ਤੋਂ ਕਿਨਾਰਾ ਕਰਦੇ ਆ ਜਿਹੜੇ ਲੋਕ ਠੀਕ ਦਿਸ਼ਾ ਵਾਲੇ ਪਾਸੇ ਸੋਚਦੇ।
ਜਿਹੜੇ ਲੋਕ ਸਿਰਫ ਤੱਕ ਨਿੱਜਵਾਦ ਤੱਕ ਸੋਚਦੇ ਐ, ਜਿਹੜੇ ਲੋਕਾਂ ਦੀ ਅਜੇ ਮਾਨਸਿਕਤਾ ਇੱਥੇ ਖੜੀ ਹੈ ਵੀ ਪਿੰਡ ਦੀ ਸਰਪੰਚੀ ਨੂੰ ਮੈਂ ਜਿੱਤਣਾ ਹੈ, ਸਿਰਫ ਪਿੰਡ ਦਾ ਸਰਪੰਚ ਬਣਨਾ ਹੈ, ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਜਿਹੜਾ ਸਿਸਟਮ ਹੈ, ਇਹ ਸਿਸਟਮ ਬਾਈ ਜੀ ਇਹੋ ਜਿਹਾ, ਇਹਨੂੰ ਸਮਝਣ ਦੀ ਜ਼ਰੂਰਤ ਹੈ ਵੀ 75 76 ਸਾਲ ਦੇ ਵਿੱਚ ਕੀ ਕੋਈ ਕਿਸੇ ਪਿੰਡ ਤੋਂ ਹਾਲੇ ਤੱਕ ਚੰਗਾ ਬੰਦਾ ਹੀ ਨਹੀਂ ਚੁਣਿਆ ਗਿਆ? ਕੀ ਸਾਡੇ ਇਸ ਭਾਰਤ ਦੇ ਅੰਦਰ ਕੋਈ ਚੰਗਾ ਐਮਪੀ ਨਹੀਂ ਚੁਣਿਆ ਗਿਆ? ਚੰਗਾ ਕੋਈ ਐਮਐਲਏ ਨਹੀਂ ਚੰਗਾ ਚੁਣਿਆ ਗਿਆ? ਇਹਦਾ ਨਹੀਂ ਹੈ ਕਿ ਕਦੇ ਅਸੀਂ ਪਿੰਡਾਂ ਦੇ ਵਿੱਚੋਂ ਕੋਈ ਚੰਗਾ ਬੰਦਾ ਨਹੀਂ ਚੁਣਿਆ। ਬੰਦਾ ਜਦੋਂ ਵੀ ਕੋਈ ਕਿਤੇ ਆਪਾਂ ਚੋਣ ਕਰਦੇ ਆ, ਐਮਐਲਏ ਦੀ ਵੀ, ਐਮਪੀ ਦੀ ਵੀ, ਪਿੰਡ ਦੇ ਸਰਪੰਚ ਦੀ ਵੀ, ਚੰਗਾ ਸਮਝ ਕੇ ਕਰਦੇ ਆ। ਚੰਗਾ ਸਮਝਣ ਤੋਂ ਬਾਅਦ ਜਦੋਂ ਉਹ ਸਹੁੰ ਚੁੱਕ ਸਮਾਗਮ ਨੂੰ ਬੰਨੇ ਲਾਉਣ ਤੋਂ ਬਾਅਦ, ਉਹਨੂੰ ਨੇਪਰੇ ਚਾੜਨ ਤੋਂ ਬਾਅਦ ਸਾਡੇ ਕੋਲ ਆਉਂਦੇ ਆ, ਫਿਰ ਉਹ ਵੀਰੋ ਸਾਡੇ ਨਹੀਂ ਰਹਿੰਦੇ, ਉਹ ਜਿਤਾਏ ਹੋਏ ਲੋਕ ਉਹ ਸਿਸਟਮ ਦੇ ਵਿੱਚ ਫਿੱਟ ਹੋ ਜਾਂਦੇ ਆ। ਉਹ ਸਿਸਟਮ ਮੋੜ ਕੇ ਸਾਨੂੰ ਭ੍ਰਿਸ਼ਟਾਚਾਰ ਕਰਨ ਲਈ, ਸਾਨੂੰ ਝੂਠ ਬੋਲਣ ਲਈ, ਲੋਕਾਂ ਤੋਂ ਸਹੀ ਗੱਲ ਲੁਕੋ ਕੇ ਰੱਖਣ ਲਈ ਪ੍ਰੇਰਦਾ ਤੇ ਉਹ ਬੰਦੇ ਜਿਹੜੇ ਜਿਤਾ ਕੇ ਭੇਜੇ ਹੁੰਦੇ ਆ, ਪਿੰਡ ਦੀ ਸਰਪੰਚੀ ਤੋਂ ਲੈ ਕੇ ਐਮਪੀ ਤੱਕ, ਰਾਜ ਸਭਾ ਦੇ ਮੈਂਬਰਾਂ ਤੱਕ, ਉਹ ਉਸ ਰਾਜ ਪ੍ਰਬੰਧ ਦੀ ਬੋਲੀ ਬੋਲਦੇ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਕਿ ਰਾਜ ਪ੍ਰਬੰਧ ਨੂੰ ਸਮਝੋ। ਇਹ ਰਾਜ ਪ੍ਰਬੰਧ ਵੀਰੋ ਦਿਖਾਵੇ ਦਾ ਪਾਰਟੀਆਂ ਦਾ ਰਾਜ ਪ੍ਰਬੰਧ ਹੈ, ਪਰ ਇਸ ਰਾਜ ਪ੍ਰਬੰਧ ਨੂੰ ਕੁਝ ਮੁੱਠੀ ਭਰ ਕਾਰਪੋਰੇਟ ਘਰਾਣੇ ਤੇ ਸਾਮਰਾਜੀ ਮੁਲਕ ਚਲਾਉਂਦੇ ਆ। ਜਿਹੜਾ ਮਰਜ਼ੀ ਬੰਦਾ ਚੁਣ ਕੇ ਲੈ ਜਾਓ, ਉਸ ਬੰਦੇ ਨੇ, ਚੁਣੇ ਹੋਏ ਨੇ ਸਾਡੇ ਤੇ ਅਟੈਕ ਕਰਨਾ ਕਰਨਾ ਤੇ ਸਾਡੇ ਤੇ ਉਹਨਾਂ ਨੀਤੀਆਂ ਨੂੰ ਥੋਪਣਾ ਹੀ ਥੋਪਣਾ। ਮੰਨ ਲਓ ਗੱਲ ਉਦਾਹਰਨ ਦੇ ਤੌਰ ਤੇ, ਜੇ ਬਿਜਲੀ ਬੋਰਡ ਦੇ ਨਿੱਜੀਕਰਨ ਦੀ ਨੀਤੀ ਜ਼ੋਰ ਨਾਲ ਲਾਗੂ ਹੋ ਰਹੀ ਹੈ, ਜਿਹਦੇ ਨਾਲ ਘਰਾਂ ਦੇ ਮੀਟਰ, ਤੁਹਾਡੇ ਸਮਾਰਟ ਮੀਟਰ ਲਾਉਣੇ ਸ਼ੁਰੂ ਕੀਤੇ ਗਏ ਆ, ਉਸ ਤੋਂ ਬਾਅਦ ਉਹਨਾਂ ਨੂੰ ਪ੍ਰੀਪੇਡ ਕਰ ਦੇਣਾ ਹੈਗਾ। ਉਹ ਕੰਪਨੀਆਂ ਨੂੰ ਬਿਜਲੀ ਬੋਰਡ ਵੇਚਣ ਲਈ ਰਾਹ ਪੱਧਰਾ ਕਰਨ ਦਾ ਪਲਾਨ ਹੈ। ਕੀ ਕੋਈ ਸਰਪੰਚ ਕਿਸੇ ਪਿੰਡ ਦਾ ਇਹ ਵਾਅਦਾ ਕਰਦਾ ਤੁਹਾਡੇ ਨਾਲ ਵੀ ਮੈਂ ਆਪਣੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮੀਟਰ ਨਹੀਂ ਲੱਗਣ ਦਿੰਦਾ?
ਨਹੀਂ ਕਰੂਗਾ ਕੋਈ ਸਰਪੰਚ ਵਾਅਦਾ ਤੁਹਾਡੇ ਨਾਲ। ਕੋਈ ਪਿੰਡ ਦੇ ਗੱਲ ਨੂੰ ਛੱਡੋ, ਕੋਈ ਇਲਾਕੇ ਦਾ ਐਮਐਲਏ ਆਪਦੀਆਂ ਇਲੈਕਸ਼ਨਾਂ ਦੇ ਵਿੱਚ ਇਸ ਕਿਸਮ ਦਾ ਵਾਅਦਾ ਨਹੀਂ ਕਰੇਗਾ। ਫਿਰ ਮਤਲਬ ਸਾਫ਼ ਹੈ, ਜਿਹਨੂੰ ਮਰਜ਼ੀ ਸਰਪੰਚ ਬਣਾਓ, ਜਿਹਨੂੰ ਮਰਜ਼ੀ ਐਮਐਲਏ ਬਣਾਓ, ਜਿਹਨੂੰ ਮਰਜ਼ੀ ਐਮਪੀ ਬਣਾਓ, ਉਹਨੇ ਉਸ ਨੀਤੀ ਨੂੰ ਅਪਣਾਉਣਾ ਹੈ, ਮੰਨਣਾ ਹੈ ਤੇ ਉਸ ਨੀਤੀ ਦਾ ਉਹ ਤੋਂ ਵਿਰੋਧ ਨਹੀਂ ਕਰ ਹੋਣਾ। ਸਗੋਂ ਉਹ ਜਿਸ ਦਿਨ ਮੀਟਰ ਘਰਾਂ ਤੋਂ ਬਾਹਰ ਨਿਕਲਣ ਲੱਗੇ, ਸਰਕਾਰ ਨੇ ਉਸ ਤੇ ਦਬਾਅ ਬਣਾਇਆ, ਉਹ ਤੁਹਾਡੇ ਵਾਲੇ ਪਾਸੇ ਨਹੀਂ ਖੜੂਗਾ, ਉਹ ਸਰਕਾਰ ਵਾਲੇ ਪਾਸੇ ਖੜੂਗਾ। ਇਹ ਉਦਾਹਰਨਾਂ ਉਹਨਾਂ ਪਿੰਡਾਂ ਦੀਆਂ ਖੁਦ ਦੇਖੀਆਂ ਨੇ ਵੀਰੋ। ਜਦੋਂ ਸਾਡੇ ਲਾਗੇ ਬਰਨਾਲੇ ਦੇ ਤਿੰਨ ਪਿੰਡਾਂ ਦੀ ਜ਼ਮੀਨ ਅਕਵਾਇਰ ਹੁੰਦੀ ਹੈ, ਛੰਨਾ, ਧੌਲਾ, ਸੰਘੇੜਾ, ਉਹ ਤਿੰਨ ਪਿੰਡਾਂ ਦੀ ਜਦੋਂ ਜ਼ਮੀਨ ਅਕਵਾਇਰ ਹੋਈ, ਕਿਸਾਨ ਵੱਡੀ ਗਿਣਤੀ ਇਕੱਠੇ ਹੋਏ, ਕਿਉਂਕਿ ਕਿਸਾਨਾਂ ਦੀਆਂ ਕੌਡੀਆਂ ਦੇ ਭਾਅ ਜ਼ਮੀਨਾਂ ਲੁੱਟੀਆਂ ਗਈਆਂ ਸੀ। ਤੇ ਨਾਲ ਦੀ ਨਾਲ ਜਿਸ ਮਨਸ਼ਾ ਦੇ ਨਾਲ ਟਰਾਈਡੈਂਟ ਕੰਪਨੀ ਨੇ ਜ਼ਮੀਨ ਲਈ, ਗੰਨਾ ਮਿੱਲ ਲਾਉਣ ਦੀ ਖਾਤਰ ਜ਼ਮੀਨ ਅਕਵਾਇਰ ਕੀਤੀ, ਪਰ ਉੱਥੇ ਗੰਨਾ ਮਿੱਲ ਦੀ ਥਾਂ ਉਹ ਵੱਡੀਆਂ ਕੰਪਨੀਆਂ ਦਾ ਨਿਵੇਸ਼ ਕਰਨ ਦਾ ਪਲਾਨ ਸੀ ਉਹਨਾਂ ਦਾ, ਕਿਸਾਨਾਂ ਤੋਂ ਖੇਤੀਬਾੜੀ ਨਾਲ ਜੁੜੀ ਸਨਅਤ ਲਾਉਣ ਲਈ ਜ਼ਮੀਨ ਲਈ, ਪਰ ਉਹਨਾਂ ਦੀ ਮਨਸ਼ਾ ਕੁਝ ਹੋਰ। ਜਦੋਂ ਕਿਸਾਨਾਂ ਨੇ ਇਸ ਨੀਤੀ ਦਾ ਵਿਰੋਧ ਕੀਤਾ ਕਿ ਕਿਸਾਨਾਂ ਨੂੰ ਮੁੜ ਜ਼ਮੀਨਾਂ ਦੇ ਕਬਜ਼ੇ ਦਿਵਾਵਾਂਗੇ, ਉਸ ਪਿੰਡ ਛੰਨਾ ਦੇ ਵਿੱਚ ਇਕੱਠ ਹੋਇਆ ਤਾਂ ਪਿੰਡ ਦਾ ਸਰਪੰਚ ਸਰਕਾਰ ਵਾਲੇ ਪਾਸੇ ਖੜਾ ਸੀ। ਮਤਲਬ ਕਹਿਣ ਦਾ, ਸਾਡੇ ਨਾਲ ਕਦੇ ਨਹੀਂ ਖੜਨਗੇ। ਇਸੇ ਤਰ੍ਹਾਂ ਹੀ ਗੋਬਿੰਦਪੁਰਾ ਦੇ ਵਿੱਚ ਜਦੋਂ ਪਿਊਨਾ ਕੰਪਨੀ ਦਾ 880 ਏਕੜ ਜ਼ਮੀਨ ਦੇ ਵਿੱਚ ਥਰਮਲ ਪਲਾਂਟ ਲੱਗਣਾ ਸੀ ਬਿਜਲੀ ਦਾ, ਉੱਥੋਂ ਦਾ ਸਰਪੰਚ ਵਗੈਰਾ ਸਾਰਾ ਤਾਣਾ ਬਾਣਾ ਪਿੰਡ ਦਾ ਚੁਣਿਆ ਹੋਇਆ, ਉਹ ਵੀ ਸਰਕਾਰ ਦੇ ਪੱਖ ਖੜਾ ਸੀ। ਮਤਲਬ ਸਰਕਾਰ ਦੇ ਪ੍ਰਬੰਧ ਦੀ ਇੱਕ ਪਹਿਲੀ ਕੜੀ ਪਿੰਡ ਦੇ ਵਿੱਚ ਸਰਪੰਚ ਨੂੰ ਧੜੇਬੰਦੀ 'ਚ ਵੰਡ ਕੇ, ਪਾੜ ਕੇ ਸਰਕਾਰ ਫਿੱਟ ਕਰਦੀ ਹੈ, ਉਹ ਸਿਸਟਮ ਸਾਡੇ ਪਿੰਡ ਦੇ ਵਿੱਚ ਫਿੱਟ ਕਰਦਾ ਹੈ। ਇਹ ਧੜੇਬੰਦੀ ਤੋਂ ਬਚ ਕੇ ਰਹਿਣਾ ਸਾਡੇ ਲਈ ਚੰਗਾ ਹੋਏਗਾ। ਕਿਉਂ ਚੰਗਾ ਹੋਏਗਾ? ਸਾਨੂੰ ਇਹ ਸਮਝਣਾ ਪੈਣਾ ਹੈ ਕਿ ਜਿਨ੍ਹਾਂ ਨੂੰ ਤੁਸੀਂ ਸਰਪੰਚ ਬਣ ਕੇ ਮਦਦ ਕਰਦੇ ਹੋ, ਐਮਐਲਏ, ਐਮਪੀ ਬਣਾਉਂਦੇ ਹੋ, ਤੇ ਉਹ ਐਮਪੀ ਬਣ ਕੇ ਪਾਰਲੀਮੈਂਟ ਦੇ ਵਿੱਚ ਜਿਹੜੀਆਂ ਨੀਤੀਆਂ ਤੇ ਖੜ ਕੇ ਬੋਲਦੇ ਆ, ਜਿਹੜੀਆਂ ਨੀਤੀਆਂ ਦੀ ਉਹ ਵਕਾਲਤ ਕਰਦੇ ਆ, ਜਿਹੜੇ ਸਮਝੌਤੇ ਉਹ ਵਿਦੇਸ਼ਾਂ ਨਾਲ ਕਰਕੇ ਆਉਂਦੇ ਆ, ਉਹ ਸਮਝੌਤੇ ਸਾਡੀ ਤਬਾਹੀ ਦਾ ਕਾਰਨ ਹੁੰਦੇ ਆ। ਹੁਣ ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਤਬਾਹੀ ਵਾਲੇ ਪਾਸੇ ਲਿਜਾਣ ਲਈ ਸਰਕਾਰਾਂ ਦੇ ਰੋਲ ਰਹੇ ਹੈ। ਇੱਕ ਤਾਂ ਇਹ ਸ਼ਬਦ ਹੈ ਵੀ ਅਸੀਂ ਕਹਿਤਾ ਸਰਕਾਰਾਂ ਦੇ ਰੋਲ ਰਹੇ ਹੈ। ਉਹ ਸਰਕਾਰਾਂ ਦੇ ਰੋਲ ਕਿਵੇਂ ਰਹੇ ਹੈ? ਅੱਜ ਜਦੋਂ ਝੋਨੇ ਦੀ ਪਰਾਲੀ ਦਾ ਸਵਾਲ ਹੈ, ਅੱਜ ਜਦੋਂ ਖੇਤੀ ਦੇ ਵਿੱਚ ਫਸਲਾਂ ਦੀ ਕਟਾਈ ਤੋਂ ਬਾਅਦ ਰਹਿੰਦ ਖੂੰਹਦ ਦਾ ਸਵਾਲ ਹੈ, ਤਾਂ ਸ਼ਰੇਆਮ ਸੁਪਰੀਮ ਕੋਰਟ, ਸ਼ਰੇਆਮ ਰਾਜ ਸਰਕਾਰਾਂ ਇਹ ਬਿਆਨ ਦਿੰਦੀਆਂ ਨੇ ਕਿ ਕਿਸਾਨ ਖੇਤੀ ਦੇ ਵਿੱਚੋਂ ਪ੍ਰਦੂਸ਼ਣ ਕਰਦਾ ਹੈ, ਇਹ ਵਾਤਾਵਰਣ ਨੂੰ ਵਿਗਾੜਦਾ ਹੈ, ਬਿਮਾਰੀਆਂ ਨੂੰ ਸੱਦਾ ਦਿੰਦਾ ਹੈ। ਨਾ ਕੋਈ ਦਲੀਲ ਠੀਕ ਹੁੰਦੀ ਹੈ, ਨਾ ਕੋਈ ਤੱਥ ਠੀਕ ਹੁੰਦੇ ਹੈ। ਜਦੋਂ ਅੰਕੜਿਆਂ ਦੇ ਤੌਰ ਤੇ ਦੇਖਦੇ ਹਾਂ, ਕਿਸਾਨ 2 ਤੋਂ 2.5% ਪ੍ਰਦੂਸ਼ਣ ਸਾਲਾਨਾ ਖੇਤੀ ਦੀ ਰਹਿੰਦ ਖੂੰਹਦ ਤੋਂ ਕਰਦਾ ਹੈ।